ਯਾਰ ਮਜੀਠੀਏ, ਆਪਣੀ ਕਾਹਦੀ ਜ਼ਿੰਦਗੀ ਯਾਰ ਜੀਜਾ ਸਾਲੇ ਦੀ, ਆਪਾਂ ਤਾਂ ਪਸ਼ੂ ਸਾਂਭਦੇ ਰਹੇ, ਜ਼ਿੰਦਗੀ ਤਾਂ ਅੰਬਾਨੀ ਹੋਣਾ ਦੀ ਆ ਤੇ ਪ੍ਰੀਤੋ ਸੁੱਖੇ ਹੋਣਾ ਦੀ। ਗੱਡੀਆਂ 'ਚ ਘੁੰਮਦੇ, ਫਿਲਕਾਂ ਫਿਲਮਾਂ ਦੇਖਦੇ ਆ, ਚੰਗਾ ਖਾਣ ਪੀਣਾ ਕਿ ਨਹੀਂ ਯਾਰ? ਓ ਯਾਰ ਜੀਜੂ, ਗੱਲ ਤਾਂ ਤੁਹਾਡੀ ਵੀ ਸਹੀ ਆ। ਆਪਾਂ ਹੁਣ ਦੁਬਾਰਾ ਨਾ ਯਾਰ ਵੋਟਾਂ 'ਚ ਖੜਨ ਤਾਂ ਉਹ ਕਰੀਏ ਸੀਨ ਜਿਹਾ, ਪਰ ਆਪਣੇ ਕੋਲ ਯਾਰ ਫੰਡ ਨਹੀਂ ਹੈਗਾ ਯਾਰ। ਕੀ ਕਹੀਏ, ਉਧਾਰ ਮੋਦੀ ਤੋਂ ਲਈਏ ਕਿ ਕੈਪਟਨ ਬੰਨੀ ਜਾਈਏ ਜੀਜੂ? ਹੂੰ ਕੀ ਕਰਨਾ ਕਿ ਪੰਤੇ ਤੋਂ ਫੜੀਏ? ਇੰਨਾ ਤਿੰਨਾਂ ਮੇਰਿਆਂ ਸਾਲਿਆਂ ਨੇ ਦੇਣਾ ਦਾ ਹੈ ਨੀਗਾ। ਇਹਨਾਂ ਨੂੰ ਆਇਆ ਜੇ ਆਪਾਂ ਖੜੇ ਹੋ ਗਏ, ਤੈਨੂੰ ਪਤਾ ਆਪਣੇ ਨਾਲ ਬੰਦੇ ਡੋਡਿਆਂ ਵਾਲੇ ਵਾਧਾ, ਆਪਾਂ ਜੱਤੀ ਜਾਣਾ ਵਾ ਹਨਾ। ਕੋਈ ਨਹੀਂ, ਦੇਖਦੇ ਆ ਫਿਰ, ਇਹਨਾਂ ਨੂੰ ਜਵਾਬ ਤਾਂ ਦੇਣਾ ਪਊ, ਕਰਾਰਾ ਨਹੀਂ ਸਰਨਾ ਆਪਾਂ ਨੂੰ। ਉਹ ਕੋਈ ਨਾ, ਆਪਾਂ ਕੋਈ ਨਾ ਕੋਈ ਹੱਲ ਤਾਂ ਕਰਾਂਗੇ ਯਾਰ, ਤੂੰ ਟੈਨਸ਼ਨ ਨਾ ਲੈ, ਐਡਾ ਨਹੀਂ ਚੱਕਰ ਹੈਗਾ ਯਾਰ, ਆਪਾਂ ਕੰਮ ਚੱਕ ਦੇਣਾ, ਤੂੰ ਦੇਖੀ ਚੱਲੀ।